The review punjabi ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਬਲਵਿੰਦਰ ਕੌਰ ਨੰਦਨੀ। ਨਾ ਹਿੰਦੂ ਰਾਸ਼ਟਰ ਨਾ Khalistan, ਜੁਗ ਜੁਗ ਜੀਵੇ ਹਿੰਦੁਸਤਾਨ। ਅੱਜ ਫੇਰ ਇਹਨਾਂ ਸਤਰਾਂ ਨੂੰ ਦੁਹਰਾਉਣ ਦਾ ਜੀ ਕਰਦਾ ਹੈ। ਇਹ ਕਾਲ ਸੀ ਕਾਮਰੇਡ ਸਤਪਾਲ ਡਾਂਗ ਦੀ, ਜਿਸ ਨੂੰ ਉਹ ਆਪਣੇ ਆਖਰੀ ਸਾਹ ਤੱਕ ਦੁਹਰਾਉਂਦੇ ਰਹੇ। ਸਤਪਾਲ ਡਾਂਗ ਇੱਕ ਨਾਂ ਹੀ ਨਹੀਂ ਬਲਕਿ ਇੱਕ ਸੋਚ ਹੈ। ਆਦਮੀ ਦੀ ਮੌਤ ਹੁੰਦੀ ਹੈ ਪਰ ਵਿਚਾਰਾਂ ਦੀ ਨਹੀਂ। ਉਸੇ ਮਨੁੱਖ ਦੇ ਵਿਚਾਰ ਅਮਰ ਹੁੰਦੇ ਨੇ ਜਿਸ ਨੇ ਉਹਨਾਂ ਨੂੰ ਜੀਵਿਆ ਹੋਵੇ। ਫਿਰ ਡਾਂਗ ਤਾਂ ਆਪਣੇ ਵਿਹਾਰ ਰਾਹੀਂ ਸਿਧਾਂਤ ਘੜਨ ਵਾਲਿਆਂ ਵਿੱਚੋਂ ਸਨ। ਉਹਨਾਂ ਨੇ ਜੋ ਕਿਹਾ ਉਸ ਨੂੰ ਜੀ ਕੇ ਵਿਖਾਇਆ। ਉਹਨਾਂ ਦੇ ਕਰਮ ਅਤੇ ਵਿਚਾਰ ਇੱਕ ਦੂਜੇ ਵਿੱਚ ਲੀਨ ਹੋ ਗਏ ਸਨ। ਇਸੇ ਲਈ ਡਾਂਗ ਅਮਰ ਹਨ ਅਤੇ ਉਹਨਾਂ ਦੇ ਵਿਚਾਰ ਅਮਰ ਹਨ। ਹਾਸ਼ੀਏ 'ਤੇ ਬੈਠੇ ਲੋਕਾਂ, ਕਿਸਾਨਾਂ ਅਤੇ ਮਜ਼ਦੂਰਾਂ ਦੀ ਸਭ ਤੋਂ ਬੁਲੰਦ ਆਵਾਜ਼ਾਂ ਵਿੱਚੋਂ ਇੱਕ ਡਾਂਗ ਦੀ ਆਵਾਜ਼ ਅੱਜ ਵੀ ਉਹਨਾਂ ਲੋਕਾਂ ਦੇ ਕੰਨਾਂ ਵਿੱਚ ਗੂੰਜਦੀ ਹੈ ਜੋ ਨਿਆਂ ਤੇ ਬਰਾਬਰੀ 'ਤੇ ਆਧਾਰਿਤ ਦੁਨੀਆ ਦਾ ਸੁਪਨਾ ਵੇਖਦੇ ਨੇ। ਪਰ ਇੰਜ ਲੱਗਦਾ ਹੈ ਕਿ ਅੱਜ ਭਾਰਤ ਆਪਣੇ ਇਸ ਮਹਾਨ ਪੁੱਤਰ ਨੂੰ ਭੁੱਲ ਗਿਆ ਹੈ ਤੇ ਨਾ ਹੀ ਉਹ ਪੰਜਾਬ ਜੋ ਕਦੇ ਡਾਂਗ ਦੀਆਂ ਰਗਾਂ ਵਿੱਚ ਲਹੂ ਬਣ ਕੇ ਦੌੜਦਾ ਸੀ, ਉਸ ਨੂੰ ਚੇਤੇ ਕਰਨਾ ਚਾਹੁੰਦਾ ਹੈ। ਕਾਮਰੇਡ ਡਾਂਗ ਨੂੰ ਇਸ ਦੁਨੀਆ ਤੋਂ ਵਿਦਾ ਹੋਏ ਗਿਆਰਾਂ ਸਾਲ ਹੋ ਗਏ ਨੇ। ਉਹਨਾਂ ਨੇ ਪੰਦਰਾਂ ਜੂਨ ਦੋ ਹਜ਼ਾਰ ਤੇਰਾਂ ਨੂੰ ਬਾਨਵੇਂ ਸਾਲ ਦੀ ਉਮਰ ਵਿੱਚ ਆਖਰੀ ਸਾਹ ਲਿਆ। ਅੱਜ ਉਹਨਾਂ ਦੇ ਵਿਚਾਰ ਪਹਿਲਾਂ ਨਾਲੋਂ ਵੱਧ ਜ਼ਰੂਰੀ ਹੁੰਦੇ ਜਾ ਰਹੇ ਨੇ। ਅਸਲ ਵਿੱਚ ਜਦੋਂ ਵੀ ਰਾਜਨੀਤੀ ਧਰਮ ਨੂੰ ਆਪਣਾ ਹਥਿਆਰ ਬਣਾਉਂਦੀ ਹੈ, ਜਦੋਂ ਵੀ ਸਿਆਸਤ ਵਿੱਚੋਂ ਆਮ ਆਦਮੀ ਦੇ ਹੱਕ ਦੀ ਗੱਲ ਗਾਇਬ ਹੋ ਜਾਂਦੀ ਹੈ, ਤਾਂ ਉੱਥੇ ਡਾਂਗ ਦੇ ਵਿਚਾਰ ਸਾਨੂੰ ਚਾਨਣ ਮੁਨਾਰੇ ਵਾਂਗ ਰਾਹ ਦਿਖਾਉਂਦੇ ਨੇ। ਡਾਂਗ ਦੇ ਵਿਚਾਰਾਂ 'ਤੇ ਆਉਣ ਤੋਂ ਪਹਿਲਾਂ ਉਹਨਾਂ ਦੇ ਜੀਵਨ ਸਫ਼ਰ ਉੱਤੇ ਇੱਕ ਸੰਖੇਪ ਝਾਤ ਮਾਰਨੀ ਜ਼ਰੂਰੀ ਹੈ। ਡਾਂਗ ਦਾ ਜਨਮ ਚਾਰ ਅਕਤੂਬਰ ਉੱਨੀ ਸੌ ਵੀਹ ਨੂੰ ਬਟਵਾਰੇ ਤੋਂ ਪਹਿਲਾਂ ਦੇ ਪੰਜਾਬੀ ਸੂਬੇ ਦੇ ਗੁਜਰਾਂਵਾਲਾ ਵਿੱਚ ਹੋਇਆ ਸੀ। ਉਹਨਾਂ ਦੀ ਮੁੱਢਲੀ ਸਿੱਖਿਆ ਲਾਹੌਰ ਵਿੱਚ ਹੋਈ। ਆਪਣੇ ਵਿਦਿਆਰਥੀ ਜੀਵਨ ਦੌਰਾਨ ਉਹ ਭਾਰਤੀ ਸੁਤੰਤਰਤਾ ਅੰਦੋਲਨ ਵਿੱਚ ਸ਼ਾਮਲ ਹੋਏ। ਇਸ ਤੋਂ ਬਾਅਦ ਉਹਨਾਂ ਨੇ ਭਾਰਤੀ ਰਾਸ਼ਟਰੀ ਕਾਂਗਰਸ ਦੇ ਖੱਬੇ ਪੱਖੀ ਵਿੰਗ ਨਾਲ ਕੰਮ ਕੀਤਾ, ਪਰ ਉਹਨਾਂ ਨੂੰ ਆਪਣੇ ਸਵਾਲਾਂ ਦਾ ਜਵਾਬ ਕਮਿਊਨਿਸਟ ਚਿੰਤਨ ਵਿੱਚ ਲੱਭਿਆ। ਉਹ ਭਾਰਤੀ ਕਮਿਊਨਿਸਟ ਪਾਰਟੀ ਵਿੱਚ ਸ਼ਾਮਿਲ ਹੋ ਗਏ ਅਤੇ ਉੱਨੀ ਸੌ ਚਾਲੀ ਵਿੱਚ ਪਾਰਟੀ ਦੇ ਬੰਬਈ ਕਮਿਊਨ ਵਿੱਚ ਇੱਕ ਸਰਗਰਮ ਵਰਕਰ ਬਣ ਗਏ। ਬਾਅਦ ਵਿੱਚ ਉਹ ਪੱਚੀ ਸਾਲ ਦੀ ਉਮਰ ਵਿੱਚ ਆਲ ਇੰਡੀਆ ਸਟੂਡੈਂਟ ਯੂਨੀਅਨ ਦੇ ਜਨਰਲ ਸਕੱਤਰ ਬਣੇ ਅਤੇ ਉੱਨੀ ਸੌ ਤਰਤਾਲੀ ਵਿੱਚ ਮੁੰਬਈ ਵਿੱਚ ਹੋਈ ਪਹਿਲੀ ਪਾਰਟੀ ਕਾਂਗਰਸ ਵਿੱਚ ਹਿੱਸਾ ਲਿਆ।
ਇਸ ਦੌਰਾਨ ਉਹਨਾਂ ਨੂੰ ਵਿਮਲਾ ਬਕਾਇਆ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਅਤੇ ਦੋਹਾਂ ਨੂੰ ਜਲਦੀ ਹੀ ਸਮਝ ਆ ਗਈ ਕਿ ਉਹਨਾਂ ਦੀ ਜ਼ਿੰਦਗੀ ਦਾ ਸਫ਼ਰ ਇੱਕ ਦੂਜੇ ਤੋਂ ਬਗੈਰ ਪੂਰਾ ਨਹੀਂ ਹੋ ਸਕਦਾ। ਦੋਹਾਂ ਨੇ ਸਾਲ ਉੱਨੀ ਸੌ ਬਵੰਜਾ ਵਿੱਚ ਵਿਆਹ ਕਰਵਾ ਲਿਆ। ਸਤਪਾਲ ਡਾਂਗ ਦੀ ਕਹਾਣੀ ਵਿਮਲਾ ਤੋਂ ਬਗੈਰ ਤੇ ਵਿਮਲਾ ਦੀ ਕਹਾਣੀ ਡਾਂਗ ਤੋਂ ਬਿਨਾਂ ਪੂਰੀ ਨਹੀਂ ਹੋ ਸਕਦੀ। ਇਹ ਦੋਵੇਂ ਕਮਿਊਨਿਸਟ ਆਦਰਸ਼ਾਂ ਦੇ ਧਾਰਨੀ ਸਨ ਅਤੇ ਕਿਰਤੀ ਲੋਕਾਂ ਦੇ ਹੱਕ ਵਿੱਚ ਹਰ ਫਰੰਟ 'ਤੇ ਇਕੱਠੇ ਨਜ਼ਰ ਆਉਂਦੇ ਸਨ। ਰਾਜਨੀਤੀ ਅਤੇ ਪਰਿਵਾਰਕ ਜੀਵਨ ਵਿੱਚ ਦੋਵੇਂ ਇੱਕ ਦੂਜੇ ਨੂੰ ਦਿਸ਼ਾ ਦਿਖਾਉਂਦੇ ਹੋਏ ਲਗਾਤਾਰ ਅੱਗੇ ਵਧਦੇ ਰਹੇ। ਮਨੁੱਖਤਾ ਨੂੰ ਸਮਰਪਿਤ ਇਸ ਜੋੜੇ ਨੇ ਆਪਣੀ ਹਰ ਇੱਛਾ ਨੂੰ ਤਿਆਗ ਦਿੱਤਾ ਸੀ। ਉਹਨਾਂ ਨੇ ਬੱਚੇ ਨਾ ਕਰਨ ਦਾ ਫੈਸਲਾ ਲਿਆ ਅਤੇ ਸ਼ੋਸ਼ਣ ਦੇ ਖਿਲਾਫ਼ ਆਪਣਾ ਸੰਘਰਸ਼ ਜਾਰੀ ਰੱਖਿਆ। ਪਾਰਟੀ ਵੱਲੋਂ ਡਾਂਗ ਅਤੇ ਵਿਮਲਾ ਨੂੰ ਅੰਮ੍ਰਿਤਸਰ ਖੇਤਰ ਵਿੱਚ ਮਜ਼ਦੂਰ ਵਰਗ ਵਿਚਕਾਰ ਕੰਮ ਕਰਨ ਦੀ ਜ਼ਿੰਮੇਵਾਰੀ ਦਿੱਤੀ ਗਈ। ਉਹ ਅੰਮ੍ਰਿਤਸਰ ਦੇ ਨੇੜਲੇ ਪਿੰਡ ਛੇਹਰਟਾ ਵਿਖੇ ਆਏ। ਜਦੋਂ ਉੱਨੀ ਸੌ ਤਰਵੰਜਾ ਵਿੱਚ ਪਹਿਲੀਆਂ ਸਥਾਨਕ ਚੋਣਾਂ ਹੋਈਆਂ ਤਾਂ ਡਾਂਗ ਛੇਹਰਟਾ ਨਗਰਪਾਲਿਕਾ ਦੇ ਚੇਅਰਮੈਨ ਬਣੇ। ਡਾਂਗ ਅਗਲੇ ਡੇਢ ਦਹਾਕੇ ਤੱਕ ਛੇਹਰਟਾ ਦੀ ਸਥਾਨਕ ਰਾਜਨੀਤੀ ਨਾਲ ਜੁੜੇ ਰਹੇ। ਉਹਨਾਂ ਨੇ ਕਈ ਵਾਰ ਨਗਰਪਾਲਿਕਾ ਦੀ ਅਗਵਾਈ ਕੀਤੀ ਅਤੇ ਇਸ ਥਾਂ ਨੂੰ ਵਿਕਸਿਤ ਕਰਨ ਲਈ ਕੰਮ ਕੀਤੇ। ਡਾਂਗ ਦੇ ਸਿਆਸੀ ਕਰੀਅਰ ਵਿੱਚ ਵੱਡਾ ਬਦਲਾਅ ਉੱਨੀ ਸੌ ਸਤਾਹਠ ਵਿੱਚ ਉਦੋਂ ਆਇਆ ਜਦੋਂ ਪਾਰਟੀ ਨੇ ਉਹਨਾਂ ਨੂੰ ਸੂਬਾਈ ਚੋਣਾਂ ਲੜਨ ਲਈ ਕਿਹਾ। ਉਹਨਾਂ ਨੂੰ ਅੰਮ੍ਰਿਤਸਰ ਪੱਛਮੀ ਹਲਕੇ ਤੋਂ ਪੰਜਾਬ ਦੇ ਤਤਕਾਲੀ ਮੁੱਖ ਮੰਤਰੀ ਗਿਆਨੀ ਗੁਰਮੁਖ ਸਿੰਘ ਮੁਸਾਫਿਰ ਦੇ ਖਿਲਾਫ਼ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਅਤੇ ਉਹਨਾਂ ਜਿੱਤ ਪ੍ਰਾਪਤ ਕੀਤੀ। ਇਹ ਇੱਕ ਅਜਿਹਾ ਮੁਕਾਬਲਾ ਸੀ ਜੋ ਪੰਜਾਬ ਦੇ ਚੋਣ ਇਤਿਹਾਸ ਵਿੱਚ ਸਦਾ ਲਈ ਦਰਜ ਹੋ ਗਿਆ। ਸੰਯੁਕਤ ਮੋਰਚਾ ਨੇ ਚੋਣਾਂ ਵਿੱਚ ਬਹੁਮਤ ਹਾਸਲ ਕੀਤਾ ਅਤੇ ਡਾਂਗ ਖੁਰਾਕ ਅਤੇ ਸਿਵਲ ਸਪਲਾਈ ਮੰਤਰੀ ਵਜੋਂ ਜਸਟਿਸ ਗੁਰਨਾਮ ਸਿੰਘ ਦੀ ਅਗਵਾਈ ਵਾਲੀ ਗੱਠਜੋੜ ਸਰਕਾਰ ਵਿੱਚ ਸ਼ਾਮਿਲ ਹੋ ਗਏ। ਡਾਂਗ ਨੇ ਉੱਨੀ ਸੌ ਉਣੱਤਰ, ਉੱਨੀ ਸੌ ਬਹੱਤਰ ਅਤੇ ਉੱਨੀ ਸੌ ਸਤੱਤਰ ਵਿੱਚ ਹੋਈਆਂ ਅਗਲੀਆਂ ਤਿੰਨ ਵਿਧਾਨ ਸਭਾ ਚੋਣਾਂ ਵਿੱਚ ਸੀਟ ਬਰਕਰਾਰ ਰੱਖੀ, ਪਰ ਉੱਨੀ ਸੌ ਅੱਸੀ ਦੀਆਂ ਚੋਣਾਂ ਵਿੱਚ ਸੇਵਾ ਰਾਮ ਅਰੋੜਾ ਤੋਂ ਸੀਟ ਹਾਰ ਗਏ। ਇਸ ਤੋਂ ਬਾਅਦ ਉੱਨੀ ਸੌ ਬਿਆਸੀ ਵਿੱਚ ਉਹਨਾਂ ਦੀ ਪਤਨੀ ਵਿਮਲਾ ਡਾਂਗ ਨੇ ਸੀਟ ਮੁੜ ਹਾਸਲ ਕੀਤੀ। ਸੱਚੇ ਇਨਕਲਾਬੀ ਆਦਰਸ਼ਾਂ ਤੋਂ ਪ੍ਰੇਰਿਤ ਡਾਂਗ ਜੋੜੇ ਦੀ ਜ਼ਿੰਦਗੀ ਦੀ ਸਾਂਝ ਉਹਨਾਂ ਦੀ ਸਭ ਤੋਂ ਵੱਡੀ ਲੜਾਈ ਦੀ ਗਵਾਹ ਬਣੀ। ਪੰਜਾਬ ਦਾ ਸਿਆਸੀ ਮਾਹੌਲ ਸੱਤਰ ਦੇ ਦਹਾਕੇ ਤੋਂ ਬਦਲਣਾ ਸ਼ੁਰੂ ਹੋਇਆ ਅਤੇ ਫਿਰ ਅੱਸੀ ਦਾ ਦਹਾਕਾ ਆਇਆ। ਲਹੂ ਨਾਲ ਭਿੱਜਿਆ, ਸਿਆਸੀ ਚਾਲਾਂ ਅਤੇ ਗਲਤੀਆਂ ਨਾਲ ਭਰਿਆ ਦਹਾਕਾ। ਇੱਕ ਅਜਿਹਾ ਦੌਰ ਜਿਸ ਵਿੱਚ ਹਿੰਦੁਸਤਾਨ ਨੇ ਬਹੁਤ ਕੁਝ ਗਵਾਇਆ। ਉਹ ਦਹਾਕਾ ਜਿਸ ਨੇ ਪੰਜਾਬ ਦੇ ਸੀਨੇ 'ਤੇ ਕਦੇ ਨਾ ਭਰਨ ਵਾਲੇ ਜ਼ਖ਼ਮ ਛੱਡੇ।
ਇਸ ਸਭ ਦੇ ਵਿਚਕਾਰ ਡਾਂਗ ਜੋੜਾ ਭਲਾ ਚੁੱਪਚਾਪ ਕਿਵੇਂ ਬੈਠ ਸਕਦਾ ਸੀ? ਉਹਨਾਂ ਅੱਤਵਾਦ, ਫ਼ਿਰਕਾਪ੍ਰਸਤੀ ਤੇ ਸਿਆਸੀ ਪਾਰਟੀਆਂ ਦੀਆਂ ਗਲਤ ਨੀਤੀਆਂ ਵਿਰੁੱਧ ਆਵਾਜ਼ ਬੁਲੰਦ ਕਰਨ ਦਾ ਫ਼ੈਸਲਾ ਲਿਆ। ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਦੋਹਾਂ ਨੇ ਧਰਮ-ਨਿਰਪੱਖ ਕਦਰਾਂ-ਕੀਮਤਾਂ ਦੀ ਸਥਾਪਨਾ ਕਰਨੀ ਸ਼ੁਰੂ ਕਰ ਦਿੱਤੀ। ਇੱਥੇ ਹੁਣ ਸਾਨੂੰ ਡਾਂਗ ਦੇ ਵਿਚਾਰਾਂ ਨੂੰ ਵਿਸਤਾਰ ਨਾਲ ਸਮਝਣ ਦੀ ਲੋੜ ਹੈ। ਫ਼ਿਰਕਾਪ੍ਰਸਤੀ, ਅੱਤਵਾਦ, ਰਾਜਨੀਤੀ, ਪੰਜਾਬੀਅਤ ਬਾਰੇ ਉਹਨਾਂ ਦੇ ਵਿਚਾਰ ਬਹੁਤ ਧਿਆਨ ਦੇਣ ਯੋਗ ਨੇ। ਉਹਨਾਂ ਨੂੰ ਨਜ਼ਰਅੰਦਾਜ਼ ਕਰਨਾ ਇੱਕ ਵੱਡੀ ਗਲਤੀ ਹੋਵੇਗੀ। ਸਭ ਤੋਂ ਪਹਿਲਾਂ ਸਮਝਣ ਵਾਲੀ ਗੱਲ ਇਹ ਹੈ ਕਿ ਡਾਂਗ ਲਈ ਕਮਿਊਨਿਸਟ ਆਦਰਸ਼ ਸਿਰਫ਼ ਕਿਤਾਬੀ ਸਿਧਾਂਤ ਨਹੀਂ ਸਨ, ਸਗੋਂ ਜੀਵਨ ਦਾ ਹਿੱਸਾ ਸਨ। ਉਹਨਾਂ ਨੇ ਕਮਿਊਨਿਸਟ ਸਿਧਾਂਤ ਨੂੰ ਭਾਰਤੀ ਅਰਥ ਦਿੱਤੇ। ਜਿੱਥੋਂ ਤੱਕ ਮੈਂ ਉਹਨਾਂ ਦੇ ਵਿਚਾਰਾਂ ਨੂੰ ਸਮਝ ਸਕੀ ਹਾਂ, ਡਾਂਗ ਰਾਸ਼ਟਰਵਾਦ, ਧਰਮ-ਨਿਰਪੱਖਤਾ ਅਤੇ ਜਮਹੂਰੀਅਤ ਵਿੱਚ ਪੂਰੀ ਤਰ੍ਹਾਂ ਵਿਸ਼ਵਾਸ ਰੱਖਦੇ ਸਨ। ਉਹਨਾਂ ਲਈ ਰਾਸ਼ਟਰਵਾਦ ਅਤੇ ਸਮਾਜਵਾਦੀ ਇਨਕਲਾਬ ਵਿੱਚ ਕੋਈ ਅੰਤਰ ਨਹੀਂ ਸੀ। ਉਹ ਪੰਜਾਬੀਅਤ ਅਤੇ ਭਾਰਤੀ ਰਾਸ਼ਟਰਵਾਦ ਵਿਚਕਾਰ ਕੋਈ ਟਕਰਾਅ ਨਹੀਂ ਵੇਖਦੇ, ਸਗੋਂ ਉਹਨਾਂ ਦਾ ਮੰਨਣਾ ਸੀ ਕਿ ਦੋਵੇਂ ਇੱਕ ਦੂਜੇ ਲਈ ਜ਼ਰੂਰੀ ਨੇ। ਆਪਣੇ ਇੱਕ ਲੇਖ ਵਿੱਚ ਉਹ ਲਿਖਦੇ ਨੇ, "ਮੈਂ ਪੰਜਾਬੀ ਹੋਣ 'ਤੇ ਮਾਣ ਮਹਿਸੂਸ ਕਰਦਾ ਹਾਂ। ਹਰ ਪੰਜਾਬੀ ਵਿੱਚ ਇਹ ਭਾਵਨਾ ਹੋਣੀ ਚਾਹੀਦੀ ਹੈ। ਪਰ ਕਿਸੇ ਵੀ ਪੰਜਾਬੀ ਨੂੰ ਇੱਕ ਪਲ ਲਈ ਵੀ ਇਹ ਨਹੀਂ ਭੁੱਲਣਾ ਚਾਹੀਦਾ ਕਿ ਉਹ ਇੱਕ ਭਾਰਤੀ ਨਾਗਰਿਕ ਹੈ।" ਇਸ ਲੇਖ ਵਿੱਚ ਉਹ ਇਹ ਵੀ ਲਿਖਦੇ ਨੇ ਕਿ ਪੰਜਾਬ ਦੇ ਹੋਰ ਕਮਿਊਨਿਸਟਾਂ ਵਾਂਗ ਪੰਜਾਬ ਦੇ ਹਿੰਦੂਆਂ ਦੀ ਮਾਂ ਬੋਲੀ ਪੰਜਾਬੀ ਹੈ। ਨਾਲ ਹੀ ਉਹ ਪੰਜਾਬੀ ਭਾਸ਼ਾ ਨੂੰ ਸਿੱਖ ਧਰਮ ਨਾਲ ਜੋੜਨ ਲਈ ਅਕਾਲੀਆਂ ਦੀ ਆਲੋਚਨਾ ਕਰਦੇ ਨੇ, ਕਿਉਂਕਿ ਇਸ ਨਾਲ ਹਿੰਦੂ ਕੱਟੜਪੰਥੀਆਂ ਨੂੰ ਬਲ ਮਿਲਿਆ ਹੈ। ਸੱਤਰ-ਅੱਸੀ ਦੇ ਦਹਾਕੇ ਵਿੱਚ ਡਾਂਗ ਸ਼ਾਇਦ ਉਹਨਾਂ ਕੁਝ ਸਿਆਸੀ ਚਿੰਤਕਾਂ ਤੇ ਕਾਰਕੁਨਾਂ ਵਿੱਚੋਂ ਇੱਕ ਸਨ ਜੋ ਇਹ ਮੰਨਦੇ ਸਨ ਕਿ ਪੰਜਾਬ ਦੀ ਮੁੱਖ ਸਮੱਸਿਆ ਅੱਤਵਾਦ ਜਾਂ ਵੱਖਵਾਦ ਨਹੀਂ, ਪੰਜਾਬ ਦੀ ਮੁੱਖ ਸਮੱਸਿਆ ਫ਼ਿਰਕਾਪ੍ਰਸਤੀ ਹੈ। ਧਰਮ ਅਤੇ ਰਾਜਨੀਤੀ ਦਾ ਰਲੇਵਾਂ ਉਹ ਚੀਜ਼ ਹੈ ਜਿਸ ਨੇ ਪੰਜਾਬ ਨੂੰ ਸਭ ਤੋਂ ਵੱਧ ਨੁਕਸਾਨ ਪਹੁੰਚਾਇਆ ਹੈ। ਉਹ ਅੱਤਵਾਦ ਅਤੇ ਵੱਖਵਾਦ ਦੀਆਂ ਜੜ੍ਹਾਂ ਫ਼ਿਰਕਾਪ੍ਰਸਤੀ ਵਿੱਚ ਵੇਖਦੇ ਨੇ। ਡਾਂਗ ਨੇ ਕਮਿਊਨਿਸਟ ਹੋਣ ਦੇ ਨਾਤੇ ਪੰਜਾਬ ਦੀਆਂ ਸਮੱਸਿਆਵਾਂ ਦਾ ਸਮਾਜਿਕ ਅਤੇ ਆਰਥਿਕ ਆਧਾਰ 'ਤੇ ਡੂੰਘਾ ਵਿਸ਼ਲੇਸ਼ਣ ਕੀਤਾ ਸੀ। ਉਹਨਾਂ ਦਾ ਮੰਨਣਾ ਸੀ ਕਿ ਪੰਜਾਬ ਵਿੱਚ ਹਰੀ ਕ੍ਰਾਂਤੀ ਕਈ ਕਾਰਨਾਂ ਕਰਕੇ ਬਹੁਤ ਸਫਲ ਰਹੀ ਹੈ, ਪਰ ਇਸ ਦਾ ਸਭ ਤੋਂ ਵੱਧ ਫ਼ਾਇਦਾ ਅਮੀਰ ਕਿਸਾਨਾਂ ਅਤੇ ਸਰਮਾਏਦਾਰ ਜ਼ਿਮੀਂਦਾਰਾਂ ਨੂੰ ਹੋਇਆ ਹੈ। ਪਰ ਪੰਜਾਬ ਵਿੱਚ ਉਦਯੋਗਿਕ ਵਿਕਾਸ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਫਿਰ ਜਦੋਂ ਖੇਤੀ ਲਾਹੇਵੰਦ ਨਹੀਂ ਰਹੀ ਤਾਂ ਉਹ ਆਪਣੇ ਵਪਾਰਕ ਟੀਚਿਆਂ ਦੀ ਪ੍ਰਾਪਤੀ ਲਈ ਰਾਜਸੱਤਾ ਵਿੱਚ ਵੱਧ ਹਿੱਸੇ ਦੀ ਮੰਗ ਕਰਨ ਲੱਗੇ।
ਡਾਂਗ ਲਿਖਦੇ ਨੇ, ਉਹ ਚਾਹੁੰਦੇ ਸਨ ਕਿ ਰਾਜ ਦੀ ਸੱਤਾ ਵਿੱਚ ਉਹਨਾਂ ਦੀ ਭੂਮਿਕਾ ਸਭ ਤੋਂ ਪ੍ਰਮੁੱਖ ਹੋਵੇ। ਉਹ ਪੰਜਾਬ ਨੂੰ ਆਪਣੇ ਕੰਟਰੋਲ ਵਿੱਚ ਲੈਣਾ ਚਾਹੁੰਦੇ ਸਨ। ਡਾਂਗ ਦਾ ਕਹਿਣਾ ਸੀ ਕਿ ਜ਼ਿਮੀਂਦਾਰਾਂ ਦੀਆਂ ਸਿਰਫ਼ ਉਹੀ ਮੰਗਾਂ ਮੰਨੀਆਂ ਜਾ ਸਕਦੀਆਂ ਨੇ ਜਿਨ੍ਹਾਂ ਵਿੱਚ ਜਨਤਾ ਅਤੇ ਦੇਸ਼ ਦੀ ਹਮਾਇਤ ਹੋਵੇ, ਜਿਵੇਂ ਕਿ ਪੰਜਾਬ ਵਿੱਚ ਉਦਯੋਗੀਕਰਨ ਅਤੇ ਰਾਜਾਂ ਨੂੰ ਵਧੇਰੇ ਸ਼ਕਤੀਆਂ ਦੇਣਾ। ਡਾਂਗ ਆਪਣੇ ਲੇਖਾਂ ਵਿੱਚ ਵਾਰ-ਵਾਰ ਜ਼ਿਕਰ ਕਰਦੇ ਸਨ ਕਿ ਪੰਜਾਬ ਦੇ ਬਹੁਤੇ ਲੋਕ Khalistan ਦੇ ਵਿਚਾਰ ਦੇ ਵਿਰੁੱਧ ਹਨ। ਇੱਥੇ ਅਸੀਂ ਡਾਂਗ ਦੇ ਵਿਚਾਰਾਂ ਵਿੱਚ ਇੱਕ ਨਿਰਪੱਖਤਾ ਦੇਖ ਸਕਦੇ ਹਾਂ। ਉਹਨਾਂ ਨੇ ਹਿੰਦੂ ਅਤੇ ਸਿੱਖ ਕੱਟੜਵਾਦ ਦਾ ਪੂਰੀ ਤਾਕਤ ਨਾਲ ਵਿਰੋਧ ਕੀਤਾ। ਉਹ ਖਾਲਿਸਤਾਨੀ ਦਹਿਸ਼ਤਗਰਦਾਂ ਦੇ ਖਿਲਾਫ਼ ਖੁੱਲ੍ਹ ਕੇ ਆਵਾਜ਼ ਬੁਲੰਦ ਕਰਦੇ ਸਨ ਅਤੇ ਸੁਰੱਖਿਆ ਬਲਾਂ ਨੂੰ ਸਮੇਂ-ਸਮੇਂ 'ਤੇ ਚੇਤਾਵਨੀ ਵੀ ਦਿੰਦੇ ਸਨ ਕਿ ਉਹਨਾਂ ਦੇ ਲੜਨ ਦੇ ਢੰਗ ਗਲਤ ਰਾਹਾਂ 'ਤੇ ਨਾ ਜਾਣ। ਜਿੱਥੇ ਲੋੜ ਪਈ, ਉਹਨਾਂ ਨੇ ਪੁਲਿਸ ਅਤੇ ਸੁਰੱਖਿਆ ਬਲਾਂ ਦੀ ਵੀ ਆਲੋਚਨਾ ਕੀਤੀ। ਸਿਆਸੀ ਪਾਰਟੀ ਭਾਵੇਂ ਕੋਈ ਵੀ ਹੋਵੇ, ਡਾਂਗ ਨੇ ਉਹਨਾਂ ਦੀਆਂ ਗਲਤ ਨੀਤੀਆਂ ਜਾਂ ਫੈਸਲਿਆਂ ਦੀ ਸਖਤ ਆਲੋਚਨਾ ਕਰਨ ਤੋਂ ਗੁਰੇਜ਼ ਨਹੀਂ ਕੀਤਾ। ਉਹਨਾਂ ਆਪਣੇ ਲੇਖਾਂ ਵਿੱਚ ਅਕਾਲੀਆਂ ਤੇ ਕਾਂਗਰਸ 'ਤੇ ਬਰਾਬਰ ਦੇ ਹਮਲੇ ਕੀਤੇ। ਉਹ ਭਾਜਪਾ ਦੀ ਵਿਚਾਰਧਾਰਾ ਨਾਲ ਬਿਲਕੁਲ ਵੀ ਸਹਿਮਤ ਨਹੀਂ ਸਨ, ਜਿਸ ਕਰਕੇ ਇਹ ਪਾਰਟੀ ਹਮੇਸ਼ਾ ਡਾਂਗ ਦੀ ਆਲੋਚਨਾ ਦਾ ਸ਼ਿਕਾਰ ਰਹੀ। ਉਹਨਾਂ ਦੇ ਵਿਚਾਰਾਂ ਨੂੰ ਦਰਸਾਉਣ ਲਈ ਮੈਂ ਉੱਨੀ ਸੌ ਅਠਾਨਵੇਂ ਵਿੱਚ ਲਿਖੇ ਇੱਕ ਲੇਖ ਦਾ ਹਵਾਲਾ ਦੇ ਰਹੀ ਹਾਂ। ਇਸ ਵਿੱਚ ਉਹ ਪੰਜਾਬ ਦੀਆਂ ਸਮੱਸਿਆਵਾਂ ਦੇ ਕੁਝ ਹੱਲ ਸੁਝਾਉਂਦੇ ਨੇ। ਮੈਂ ਇੱਥੇ ਇਹਨਾਂ ਵਿੱਚੋਂ ਕੁਝ ਦਾ ਵਰਣਨ ਕਰਨਾ ਜ਼ਰੂਰੀ ਸਮਝਦੀ ਹਾਂ। ਨੰਬਰ ਇੱਕ, ਸਿਆਸਤ ਨੂੰ ਧਰਮ ਅਤੇ ਭਾਸ਼ਾ ਤੋਂ ਪੂਰੀ ਤਰ੍ਹਾਂ ਵੱਖ ਕੀਤਾ ਜਾਵੇ ਅਤੇ ਇਸ ਲਈ ਜ਼ੋਰਦਾਰ ਮੁਹਿੰਮ ਚਲਾਈ ਜਾਵੇ। ਨੰਬਰ ਦੋ, ਧਾਰਮਿਕ ਸਥਾਨਾਂ 'ਤੇ ਸਿਆਸੀ ਗਤੀਵਿਧੀਆਂ ਖਤਮ ਹੋਣੀਆਂ ਚਾਹੀਦੀਆਂ ਨੇ। ਕਿਸੇ ਵੀ ਪਾਰਟੀ ਨੂੰ ਧਾਰਮਿਕ ਸਥਾਨਾਂ 'ਤੇ ਪ੍ਰਚਾਰ ਕਰਨ ਦੀ ਇਜਾਜ਼ਤ ਨਾ ਦਿੱਤੀ ਜਾਵੇ। ਕਿਸੇ ਵੀ ਸਿਆਸੀ ਪਾਰਟੀ ਦਾ ਧਾਰਮਿਕ ਸਥਾਨਾਂ 'ਤੇ ਦਫ਼ਤਰ ਨਾ ਹੋਵੇ। ਕਿਸੇ ਵੀ ਧਾਰਮਿਕ ਸਥਾਨ 'ਤੇ ਹਥਿਆਰ ਰੱਖਣ ਦੀ ਇਜਾਜ਼ਤ ਨਹੀਂ ਮਿਲਣੀ ਚਾਹੀਦੀ। ਨੰਬਰ ਤਿੰਨ, ਕਿਸੇ ਵੀ ਸਰਕਾਰੀ ਪ੍ਰੋਗਰਾਮ ਵਿੱਚ ਕੋਈ ਧਾਰਮਿਕ ਰਸਮ ਨਹੀਂ ਹੋਣੀ ਚਾਹੀਦੀ। ਨੰਬਰ ਚਾਰ, ਚੋਣ ਲਾਭ ਲਈ ਕਿਸੇ ਵੀ ਫਿਰਕੂ ਪਾਰਟੀ ਦਾ ਸਨਮਾਨ ਨਹੀਂ ਕੀਤਾ ਜਾਣਾ ਚਾਹੀਦਾ। ਨੰਬਰ ਪੰਜ, Khalistan ਵਿਰੁੱਧ ਸਿਆਸੀ ਅਤੇ ਵਿਚਾਰਧਾਰਕ ਮੁਹਿੰਮ ਚਲਾਈ ਜਾਵੇ। ਇਹਨਾਂ ਸੁਝਾਵਾਂ ਤੋਂ ਸਾਨੂੰ ਇਸ ਗੱਲ ਦੀ ਝਲਕ ਮਿਲਦੀ ਹੈ ਕਿ ਡਾਂਗ ਦੇ ਵਿਚਾਰ ਦੇਸ਼ ਅਤੇ ਪੰਜਾਬ ਲਈ ਕਿੰਨੇ ਅਹਿਮ ਤੇ ਜ਼ਰੂਰੀ ਨੇ। ਸਭ ਤੋਂ ਜ਼ਰੂਰੀ ਗੱਲ ਇਹ ਕਿ ਉਹਨਾਂ ਦੀਆਂ ਲਿਖਤਾਂ ਨੂੰ ਇੱਕ ਥਾਂ ਇਕੱਠਾ ਕਰਕੇ ਛਾਪਿਆ ਜਾਵੇ। ਜੋ ਲੋਕ ਉਹਨਾਂ ਦੇ ਵਿਚਾਰਾਂ ਨਾਲ ਸਹਿਮਤ ਨੇ, ਉਹਨਾਂ ਨੂੰ ਇਹਨਾਂ ਵਿਚਾਰਾਂ ਦਾ ਵੱਧ ਤੋਂ ਵੱਧ ਪ੍ਰਚਾਰ ਕਰਨਾ ਚਾਹੀਦਾ ਹੈ। ਇਸ ਦੇ ਨਾਲ ਹੀ ਅੱਜ ਕਾਮਰੇਡ ਸਤਪਾਲ ਡਾਂਗ ਨੂੰ ਉਹਨਾਂ ਦੀ ਬਰਸੀ 'ਤੇ ਚੇਤਿਆਂ ਕਰਦਿਆਂ ਮੈਂ ਸਲਾਮ ਕਰਦੀ ਹਾਂ। ਇਸ ਵੀਡੀਓ ਲਈ ਗਿਆਨ ਪਬਲਿਸ਼ਿੰਗ ਹਾਊਸ, ਨਵੀਂ ਦਿੱਲੀ ਤੋਂ ਪ੍ਰਕਾਸ਼ਿਤ ਸਤਪਾਲ ਡਾਂਗ ਦੀ ਕਿਤਾਬ ਟੈਰਰਿਜ਼ਮ ਇਨ ਪੰਜਾਬ ਤੋਂ ਮਦਦ ਲਈ ਗਈ ਹੈ।
ਵੀਡੀਓ ਦੇ ਅਖੀਰ ਵਿੱਚ ਮੈਂ ਸਤਪਾਲ ਡਾਂਗ ਦਾ ਨਾਅਰਾ ਦੁਹਰਾ ਕੇ ਆਪਣੀ ਗੱਲ ਖਤਮ ਕਰਦੀ ਹਾਂ। ਨਾ ਹਿੰਦੂ ਰਾਸ਼ਟਰ, ਨਾ Khalistan, ਜੁਗ ਜੁਗ ਜੀਵੇ ਹਿੰਦੁਸਤਾਨ।